ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲਓ ਜੀ, ਅੱਜ ਸਾਡੇ ਏਰੀਏ ਵੱਲ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਮਾਲਵਾ ਏਰੀਆ, ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਬਜ਼ੀਆਂ ਵਾਲਾ ਉਪਮਾ, ਜੋ ਕਿ ਘਰ ਦੇ ਵਿੱਚ ਹੀ ਤੁਸੀਂ ਬਣਾ ਕੇ ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ। ਬਿਲਕੁਲ ਰੈਸਟੋਰੈਂਟ, ਹੋਟਲ ਵਾਲਾ ਸਵਾਦ ਮਿਲੂਗਾ ਜੀ। 5 ਮਿੰਟਾਂ ਦੇ ਵਿੱਚ ਹੀ ਤੁਸੀਂ ਤਿਆਰ ਕਰ ਸਕਦੇ ਹੋ। ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਜੇਕਰ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਲਓ ਜੀ, ਆਪਾਂ ਰਸੋਈ ਵੱਲ ਚੱਲਦੇ ਹਾਂ ਹੁਣ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਲਾਂਗੇ, ਆਪਣਾ ਘਰ ਦਾ ਘਿਓ। ਇੱਥੇ ਤੁਸੀਂ ਤੇਲ ਵੀ ਲੈ ਸਕਦੇ ਹੋ ਫਰੈਂਡ, ਪਰ ਇੱਥੇ ਮੈंने ਤੇਲ ਦੀ ਜਗ੍ਹਾ 'ਤੇ ਘਿਓ ਲਿਆ। ਅਤੇ ਇਸ ਘਿਓ ਦੇ ਵਿੱਚ ਤੁਸੀਂ ਸੂਜੀ ਨੂੰ ਹਲਕਾ ਜਿਹਾ ਆਪਾਂ ਸੇਕ ਲਵਾਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਇਸ ਵਿੱਚ ਆਪਾਂ ਸੂਜੀ ਭੁੰਨ ਲਵਾਂਗੇ। ਹਲਕੀ ਫਲੇਮ ਉੱਤੇ ਆਪਾਂ ਸੂਜੀ ਨੂੰ ਰੋਸਟ ਕਰਾਂਗੇ, ਯਾਨੀ ਕਿ ਆਪਾਂ ਸੂਜੀ ਨੂੰ ਭੁੰਨ ਲਵਾਂਗੇ। ਅਤੇ ਇਸ ਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ jeera ਐਡ ਕਰ ਦਾਂਗੇ ਤਾਂ ਜੋ ਜੀਰੇ ਦੀ ਖੁਸ਼ਬੂ ਆਪਣੀ ਸੂਜੀ ਦੇ ਵਿੱਚ ਮਿਲ ਜਾਵੇ। ਅਤੇ ਸੂਜੀ ਭੁੰਨਣ ਤੋਂ ਬਾਅਦ ਆਪਾਂ ਦੁਬਾਰਾ ਘਿਓ ਪਾਵਾਂਗੇ ਅਤੇ ਇਸ ਦੇ ਵਿੱਚ ਸਭ ਤੋਂ ਪਹਿਲਾਂ Rai ਭੁੰਨਾਂਗੇ। ਫਿਰ ਆਪਾਂ ਆਪਣੇ ਜੋ ਮਟੀਰੀਅਲ ਤਿਆਰ ਕੀਤਾ ਹੋਇਆ, ਸਭ ਤੋਂ ਪਹਿਲਾਂ ਆਪਾਂ ਟਮਾਟਰ ਪਾਵਾਂਗੇ। Rai ਪਾਉਣ ਦਾ ਇਹ ਮਤਲਬ ਆ ਫਰੈਂਡਸ, ਤਾਂ ਜੋ ਆਪਣਾ ਜੋ ਲਾਸਟ ਦੇ ਉਪਮਾ ਬਣ ਕੇ ਤਿਆਰ ਹੋਊਗਾ, ਉਸ ਦੇ ਵਿੱਚ Rai ਐਡ ਹੋਊਗੀ ਤਾਂ ਬਹੁਤ ਅੱਛਾ ਲੱਗੇਗਾ ਉਹ। ਅਤੇ ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਮਟਰ ਪਾਵਾਂਗੇ। ਬਹੁਤ ਹੀ ਅੱਛੀ ਰੈਸਪੀ ਹੈ, 5-10 ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਸਵੇਰ ਦੇ ਆਪਣੇ ਨਾਸ਼ਤੇ ਵਿੱਚ ਇਹਨੂੰ ਐਡ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਪਾ ਦੇਵਾਂਗੇ ਅਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਕੱਟੇ ਹੋਏ ਪਿਆਜ਼। ਅਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਇਸ ਤੋਂ ਬਾਅਦ ਆਪਾਂ ਆਪਣੇ ਸਵਾਦ ਦੇ ਅਨੁਸਾਰ ਅੱਧਾ ਚਮਚ ਨਮਕ ਦਾ ਪਾਵਾਂਗੇ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਤੁਸੀਂ ਇੱਥੇ ਇਗਨੋਰ ਵੀ ਕਰ ਸਕਦੇ ਹੋ। ਮੈਂ ਇੱਥੇ ਹਲਦੀ ਪਾਊਡਰ, ਮੈਨੂੰ ਐ ਵੀ ਉਪਮਾ ਦਾ ਥੋੜ੍ਹਾ ਜਿਹਾ ਰੰਗ ਚੇਂਜ ਹੋ ਜਾਵੇ, ਇਸ ਦੇ ਲਈ ਮੈਂਨੇ ਹਲਦੀ ਪਾਊਡਰ ਯੂਜ਼ ਕਰ ਰਹੀ ਹਾਂ। ਅਤੇ ਇਸ ਤੋਂ ਬਾਅਦ ਆਪਾਂ ਨੇ ਜਿੰਨੀ ਸੂਜੀ ਲਈ ਹੈ ਉਨਾ ਹੀ ਆਪਾਂ ਪਾਣੀ ਪਾ ਦੇਵਾਂਗੇ ਇਹਦੇ ਵਿੱਚ ਅਤੇ ਇਸ ਨੂੰ ਥੋੜ੍ਹਾ ਹਿਲਾਉਣ ਤੋਂ ਬਾਅਦ ਆਪਾਂ ਢੱਕ ਦੇਵਾਂਗੇ।
ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੂਜੀ ਪਾ ਦੇਵਾਂਗੇ। ਦੇਖੋ ਫਰੈਂਡਸ, ਆਪਣੀ ਸੂਜੀ ਹੈ ਜਿਹੜੀ ਉਹ ਹੁਣ ਥੋੜ੍ਹੀ ਥੋੜ੍ਹੀ ਫੁੱਲਣ ਲੱਗ ਰਹੀ ਆ। ਇਸ ਨੂੰ ਆਪਾਂ ਹਲਕੀ ਆਂਚ 'ਤੇ ਪਕਾਵਾਂਗੇ ਅਤੇ ਇਸ ਨੂੰ ਆਪਾਂ ਨੀਚੇ ਉਤਾਰ ਲਵਾਂਗੇ। ਅਤੇ ਦੇਖੋ ਫਰੈਂਡਸ, ਮੇਰਾ ਹੁਣ ਜੋ ਉਪਮਾ ਬਣ ਕੇ ਤਿਆਰ ਹੋ ਗਿਆ ਅਤੇ ਇਸ ਨੂੰ ਮੈਂ ਇੱਕ ਕੌਲੀ ਦੇ ਵਿੱਚ ਸੈੱਟ ਕਰ ਲਿਆ। ਆਪਣਾ ਉਪਮਾ ਉਦੋਂ ਚੰਗੀ ਤਰ੍ਹਾਂ ਤਿਆਰ ਹੋ ਜਾਊਗਾ ਜਦੋਂ ਇਹ ਚੰਗੀ ਤਰ੍ਹਾਂ ਘਿਓ ਛੱਡ ਜਾਵੇ ਅਤੇ ਬਣ ਕੇ ਪੂਰਾ ਤਿਆਰ ਹੋ ਜਾਵੇ। ਦੇਖੋ, ਮੇਰੇ ਉਂਗਲਾਂ 'ਤੇ ਘਿਓ ਲੱਗ ਚੁੱਕਿਆ ਅਤੇ ਇਸ ਤੋਂ ਬਾਅਦ ਇਸ ਨੂੰ ਆਪਾਂ ਪਲੇਟ ਦੇ ਵਿੱਚ ਸਜਾ ਲਵਾਂਗੇ। ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਕਰਿਓ।